ਨਰ ਚਾਹਤ ਕਛ ਔਰ, ਅਉਰੈ ਕੀ ਅਉਰੈ ਭਈ, ਚਿਤਵਤ ਰਹਿਓ ਠਗੌਰ, Nanak ਫਾਂਸੀ ਗਲ ਪਰੀ। ਹਾਂਜੀ।
ਨਰ ਚਾਹਤ ਕਛੂ ਔਰ, ਇਹ ਤਾਂ ਕੁਝ ਹੋਰ ਚਾਹੁੰਦਾ ਸੀ, ਹੋ ਗਿਆ ਕੁਝ ਹੋਰ।
ਹਾਂਜੀ। ਹਾਂ। ਹਾਂ ਹਾਂ।
ਇਹਦਾ ਆਪਣਾ ਭਾਣਾ ਸੀ ਜੋ ਚਾਹੁੰਦਾ ਸੀ, ਨਰ ਤਾਂ ਆਪਣੇ ਇੱਛਾ ਅਨੁਸਾਰ ਚਾਹੁੰਦਾ ਸੀ।
ਹੂੰ।
ਔਰੇ ਕੀ ਔਰੇ ਭਾਈ, ਉਧਰ ਪਰਮੇਸ਼ਰ ਦਾ ਭਾਣਾ ਕੁਝ ਹੋਰੇ ਵਰਤ ਗਿਆ।
ਹੂੰ ਹੂੰ।
ਚਿੱਤ ਰਹੇ ਹੋ ਠਗੌਰ, ਆਪਣੇ ਚਿੱਤ ਵਿੱਚ ਤਾਂ ਠੱਗੀ ਚਿੱਤ ਵਧਾ ਰਿਹਾ। Nanak ਫਾਂਸੀ ਗਲ ਪਈ, ਉਧਰ ਕਾਲ ਦੀ ਫਾਂਸੀ ਗਲ ਚ ਪੈ ਗਈ। ਸਾਰੀ ਉਮਰ ਠੱਗੀਆਂ ਚਿੱਤ ਵਧਾ ਰਿਹਾ, ਅੰਤ ਕਾਲ ਫਾਂਸੀ ਗਲ ਚ ਪੈ ਗਈ।
ਹੂੰ।
ਫਾਂਸੀ ਦਾ ਖਿਆਲ ਨਹੀਂ ਆਇਆ ਵੀ ਪਈ ਹੋਈ ਹੈ, ਕੱਢਣਾ।
ਹੂੰ। ਹੂੰ।
ਉਹ ਤਾਂ ਫਿਰ ਪੈ ਗਈ, ਜਦੋਂ ਸਮਾਂ ਚਲਿਆ ਗਿਆ, ਫਾਂਸੀ ਦਾ ਗਲ ਪੈਣੀ ਹੋ ਸੀ।
ਹੂੰ।
ਤੇ ਠੱਗੀਆਂ ਛੱਡੀਆਂ ਹੀ ਨਹੀਂ ਤੇ ਫਾਂਸੀ ਦਾ ਗਲ ਪੈਣੀ ਹੋ ਸੀ ਇਹਦੇ।
ਹੂੰ।
ਚਿੱਤ ਵਿੱਚ ਹੋ ਠਗੌਰ, ਠੱਗੀਆਂ ਚਿੱਤ ਵਧਾ ਰਿਹਾ, ਅੰਤ ਫਾਂਸੀ ਗਲ ਪੈ ਗਈ।
ਹੂੰ। ਠੀਕ ਹੈ।
ਹਾਂਜੀ।